ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਮਿੱਸੀ ਰੋਟੀ। ਆਪਾਂ ਨੇ ਕਣਕ ਦਾ ਆਟਾ ਛਾਣ ਲਿਆ ਸੀਗਾ ਜੀ, ਵਿੱਚ ਆਪਾਂ ਨੇ ਪਾਈ ਹੈ ਪਕੌੜਿਆਂ ਵਾਲੀ ਸਬਜ਼ੀ ਪਈ ਸੀ, ਉਹ ਪਾ ਲਈ, ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਲਈ, ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਕੇ ਆਪਾਂ ਨੇ ਜੀ ਆਟਾ ਗੁੰਨ ਕੇ ਕਰ ਲਿਆ ਤਿਆਰ। ਅਤੇ ਹੁਣ ਆਪਾਂ ਬਣਾਵਾਂਗੇ ਜੀ, ਚਾਹੇ ਤਾਂ ਆਪਾਂ ਇਹਦੇ ਪਰੌਂਠੇ ਬਣਾ ਸਕਦੇ ਹਾਂ, ਪਰੌਂਠੇ ਬਣਾ ਲਓ, ਜੇ ਬੇਲ ਕੇ ਰੋਟੀ ਬਣਾਉਣੀ ਹੈ ਰੋਟੀ ਬਣਾ ਲਓ, ਜੇ ਪਾਣੀ ਹੱਥੀਂ ਆਪਾਂ ਨੇ ਮਿੱਸੀ ਰੋਟੀ ਬਣਾਉਣੀ ਆ ਤਾਂ ਆਪਾਂ ਉਹ ਵੀ ਬਣਾ ਸਕਦੇ ਹਾਂ, ਉਹ ਵੀ ਬਣਾ ਲਓ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਣੀ ਵੀਡੀਓ 'ਤੇ ਸੋਹਣੇ ਸੋਹਣੇ ਡੇਲੀ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ thanks ਆ ਜੀ। ਆਪਣੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਲਾਇਕ ਸ਼ੇਅਰ ਕਰਿਆ ਕਰੋ ਜੀ, ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਹਾਂਜੀ, ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ। ਆਪਣੇ ਚੈਨਲ ਨੂੰ ਵੀ ਜਿਹੜੇ ਨਵੇਂ ਆਪਣੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਨੇ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਹਾਂਜੀ, ਇੱਧਰ ਆਪਾਂ ਨੇ ਜੀ ਤਵਾ ਰੱਖਿਆ ਗਰਮ, ਆਪਾਂ ਬਣਾਉਣੇ ਆ ਮਿੱਸੀ ਰੋਟੀ। ਹਾਂਜੀ, ਪੇੜੇ ਆਪਾਂ ਨੇ ਕਰ ਲਏ ਤਿਆਰ, ਹੁਣ ਆਪਾਂ ਬਣਾਉਣੇ ਆ ਜੀ ਪਾਣੀ ਹੱਥੀਂ ਰੋਟੀ। ਕੱਪ 'ਚ ਆਪਾਂ ਨੇ ਪਾਣੀ ਲਿਆ, ਨਾਲ ਦੀ ਨਾਲ ਪਾਣੀ ਲਾਵਾਂਗੇ। ਤਵਾ ਜੀ ਆਪਣਾ ਗਰਮ ਹੋ ਚੁੱਕਿਆ। ਹਾਂਜੀ, ਰੋਟੀ ਜੀ ਆਪਾਂ ਨੇ ਤਵੇ ਦੇ ਉੱਪਰ ਪਾਤੀ। ਇਸ ਤਰ੍ਹਾਂ ਜੀ ਆਪਾਂ ਨੂੰ ਬੇਸਣ ਪਾਉਣ ਦੀ ਵੀ ਲੋੜ ਨਹੀਂ, ਆਪਾਂ ਵਧੀਆ ਤਰੀਕੇ ਨਾਲ ਮਿੱਸੀ ਰੋਟੀ ਪਕਾ ਕੇ ਖਾ ਸਕਦੇ ਹਾਂ। ਜੇ ਨਾ ਦਾਲ ਸਬਜ਼ੀ ਹੋਵੇ ਆਪਣੇ ਬਚੀ ਹੋਈ, ਫਿਰ ਆਪਾਂ ਬੇਸਣ ਵੀ ਪਾ ਸਕਦੇ ਹਾਂ। ਹਾਂਜੀ, ਮੈਂ ਤਾਂ ਜਿਸ ਤਰ੍ਹਾਂ ਜਿਵੇਂ ਦਾਲ ਸਬਜ਼ੀ ਬਣਦੀ ਹੁੰਦੀ ਹੈ ਜੀ, ਸਵੇਰੇ ਟਾਈਮ ਮਾਰਨਿੰਗ ਟਾਈਮ ਬਣਾ ਲਈਦਾ, ਕਦੇ ਕਦੇ ਜੀ ਮਨ ਕਰਦਾ ਮਿੱਸੀ ਰੋਟੀ ਖਾਣ ਨੂੰ। ਜੇ ਤਾਂ ਆਪਣੀ ਦਾਲ ਪਾਈ ਹੁੰਦੀ ਹੈ ਜੀ ਵਿੱਚ, ਫਿਰ ਤਾਂ ਰੋਟੀਆਂ ਹੋਰ ਵੀ ਬਹੁਤ ਨਰਮ ਨਰਮ ਪੋਲੀਆਂ ਪੋਲੀਆਂ ਬਹੁਤ ਟੇਸਟੀ ਬਣਦੀਆਂ ਨੇ ਖਾਣ ਨੂੰ। ਹਾਂਜੀ, ਰੋਟੀ ਦਾ ਜੀ ਆਪਾਂ ਪਾਸਾ ਪਲਟ ਦਾਂਗੇ। ਹਾਂਜੀ, ਬਹੁਤ ਸੋਹਣੀ ਆਪਣੀ ਰੋਟੀ ਬਣ ਰਹੀ ਹੈ। ਆਪਾਂ ਰੋਟੀ ਨੂੰ ਤਵਾ ਚੱਕ ਕੇ ਨਹੀਂ ਰਾੜਾਂਗੇ, ਇਸੇ ਤਰ੍ਹਾਂ ਉੱਪਰ ਹੀ ਇਹਨੂੰ ਪਕਾ ਲਾਂਗੇ। ਕਿਉਂਕਿ ਕਣਕ ਦੀ ਰੋਟੀ ਹੋਵੇ ਉਹਨੂੰ ਵੀ ਘੱਟੇ ਹੀ ਤਵਾ ਚੱਕ ਕੇ ਰਾੜਦੇ, ਜੇ ਚੁੱਲ੍ਹੇ 'ਤੇ ਬਣਾਉਂਦੇ ਹੁੰਦੇ ਫਿਰ ਤਾਂ ਆਪਾਂ ਵਿੱਚ ਰਾੜ ਲੈਂਦੇ ਹਾਂ। ਹਾਂਜੀ, ਲਓ ਜੀ ਆਪਣੀ ਰੋਟੀ ਬਣ ਕੇ ਤਿਆਰ ਆ। ਜੇ ਆਪਾਂ ਜ਼ਿਆਦਾ ਰੜੀ ਹੋਈ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਜ਼ਿਆਦਾ ਬਣਾ ਲਾਂਗੇ। ਬਿਲਕੁਲ ਤਿਆਰ ਆ ਜੀ ਰੋਟੀ ਆਪਣੀ। ਹਾਂਜੀ, ਆਪਣੇ ਦੂਸਰੀ ਰੋਟੀ ਆ ਜਿਹੜੀ ਜੀ ਉਹ ਵੀ ਬਣਾ ਕੇ ਤਿਆਰ ਕਰ ਲਈ, ਆਪਾਂ ਤਵੇ ਦੇ ਉੱਪਰ ਪਾ ਦਾਂਗੇ।
ਆਪਾਂ ਜੀ ਰੋਟੀ ਦਾ ਆਪਣਾ ਇੱਕ ਪਾਸਾ ਸੇਕਿਆ ਗਿਆ, ਆਪਾਂ ਦੂਜਾ ਪਾਸਾ ਪਲਟ ਦਾਂਗੇ। ਦੇਖੋ ਜੀ ਕਿੰਨੀ ਵਧੀਆ ਰੋਟੀ ਬਣਦੀ। ਆਪਾਂ ਕੋਈ ਵੀ ਦਾਲ ਸਬਜ਼ੀ ਪਾ ਸਕਦੇ ਹਾਂ। ਅਸੀਂ ਜੀ ਆ ਕੱਦੂ ਦੀ ਸਬਜ਼ੀ ਹੋਈ, ਲੌਕੀ ਦੀ, ਉਹ ਵੀ ਪਾ ਲੈਂਦੇ ਹਾਂ ਜੀ। ਕੋਈ ਵੀ ਕਾਲੇ ਚਣਿਆਂ ਦੀ ਬਚ ਜਾਵੇ ਉਹ ਵੀ ਪਾ ਲਈਦੀ ਹੈ, ਮੂੰਗੀ ਮਸਰੀ ਉਹ ਵੀ ਪਾ ਲਈਦੀ ਹੈ। ਅਤੇ ਦਲਾਮੇ ਛੋਲਿਆਂ ਦੀ ਜਿਹੜੀ ਆਪਾਂ ਬਣਾਉਂਦੇ ਹੁੰਦੇ ਹਾਂ ਜੀ, ਪੀਲੀ ਦਾਲ ਕਹਿੰਦੇ ਹਾਂ ਜਿਹਨੂੰ ਆਪਾਂ, ਅਤੇ ਉਹ ਵੀ ਆਪਾਂ ਉਹਦੀ ਵੀ ਬਣਾ ਪਾ ਲੈਂਦੇ ਹਾਂ ਜੀ, ਜਦੋਂ ਵੀ ਆਪਣਾ ਮਨ ਕਰਦਾ ਕਦੇ ਕਦੇ। ਸਰਦੀਆਂ 'ਚ ਤਾਂ ਜੀ ਵਾਧੂ ਮੱਕੀ ਦੀਆਂ ਰੋਟੀਆਂ ਹੁੰਦੀਆਂ ਨੇ, ਮੱਕੀ ਦੀ ਮਿੱਸੀ ਰੋਟੀ ਬਣ ਜਾਂਦੀ ਹੈ। ਗਰਮੀਆਂ 'ਚ ਇਸ ਤਰ੍ਹਾਂ ਆਪਾਂ ਮਿੱਸੀ ਰੋਟੀ ਬਣਾ ਕੇ ਖਾ ਸਕਦੇ ਹਾਂ। ਇਹ ਵੀ ਜੀ ਆਪਣੀ ਸੀਗੀ ਪਕੌੜਿਆਂ ਦੀ ਸਬਜ਼ੀ, ਕਿਉਂਕਿ ਪਕੌੜੇ ਆਪਣੇ ਬੇਸਣ ਦੇ ਹੀ ਬਣਾਏ ਹੋਏ ਨੇ, ਉਹ ਵੀ ਵਿੱਚ ਆਪਾਂ ਨੂੰ ਆ ਜਾਊਗਾ ਜੀ ਬੇਸਣ ਦਾ ਵੀ ਟੇਸਟ। ਲਓ ਜੀ ਆਪਣੀ ਆ ਵੀ ਰੋਟੀ ਬਣ ਕੇ ਤਿਆਰ ਆ। ਲਓ ਜੀ ਆਪਾਂ ਨੇ ਅਗਲੀ ਰੋਟੀ ਵੀ ਪਾਤੀ ਤਵੇ ਦੇ ਉੱਪਰ। ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਬਣਾ ਲਾਂਗੇ। ਹਾਂਜੀ, ਰੋਟੀ ਆਪਣੀ ਇਹ ਵੀ ਬਣ ਕੇ ਤਿਆਰ। ਆਪਾਂ ਇਹਦਾ ਵੀ ਦੂਸਰਾ ਪਾਸਾ ਪਲਟ ਦਾਂਗੇ। ਦੇਖੋ ਜੀ ਬਹੁਤ ਵਧੀਆ ਰੋਟੀਆਂ ਬਣ ਰਹੀਆਂ ਨੇ ਆਪਣੀ। ਆਪਾਂ ਜੀ ਤਵੇ ਦੇ ਉੱਪਰ ਹੀ ਰੋਟੀ ਬਣਾਈ ਆ। ਥੋੜ੍ਹਾ ਜਿਹਾ ਦਬਾ ਦਾਂਗੇ ਵੀ ਜਿੱਥੋਂ ਕਿਤੋਂ ਆਪਾਂ ਨੂੰ ਲੱਗਦਾ ਨਾ ਵੀ ਰੋਟੀ ਆਪਣੀ ਹਜੇ ਪੂਰੀ ਪੱਕੀ ਨਹੀਂ, ਥੋੜ੍ਹੀ ਜਿਹੀ ਲੱਗਦੀ ਆ ਵੀ ਨਰਮ ਜਿਹੀ ਆ, ਆਪਾਂ ਦਬਾ ਕੇ ਬਣਾ ਲਾਂਗੇ, ਕਿਉਂਕਿ ਆਪਾਂ ਨੇ ਤਵਾ ਚੱਕ ਕੇ ਗੈਸ ਦੇ ਉੱਪਰ ਨਹੀਂ ਰਾੜਨੀ ਰੋਟੀ। ਬਸ ਇੱਧਰੋਂ ਥੋੜ੍ਹੀ ਜਿਹੀ ਬਣਾ ਲਾਂਗੇ, ਰੋਟੀ ਆਪਣੀ ਤਿਆਰ ਆ। ਇਸ ਤਰ੍ਹਾਂ ਜੀ ਆਪਾਂ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰ ਲਾਂਗੇ। ਜੇ ਆਪਾਂ ਨੂੰ ਲੱਗੇ ਨਾ ਜੀ ਵੀ ਆਪਣਾ ਕੰਢਾ ਕੱਚਾ, ਤਾਂ ਆਪਾਂ ਤਵੇ ਦੇ ਉੱਪਰ ਨਾ ਸਿਮ ਗੈਸ ਕਰਕੇ ਰੋਟੀ ਨੂੰ ਇਸ ਤਰ੍ਹਾਂ ਗੋਲ ਗੋਲ ਘੁਮਾ ਦਾਂਗੇ।
ਹਾਂਜੀ, ਇਸ ਤਰ੍ਹਾਂ ਚਿਮਟੇ ਦੇ ਨਾਲ ਫੜ ਕੇ ਰੋਟੀ ਆਪਣੀ ਬਣ ਕੇ ਤਿਆਰ। ਇੱਧਰ ਜੀ ਆਪਾਂ ਨੇ ਅਗਲੀ ਰੋਟੀ ਪਾਤੀ ਸੀ, ਇਹ ਵੀ ਬਣ ਕੇ ਤਿਆਰ ਆ। ਵਿੱਚ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਲਈ ਸੀਗੀ ਜੀ। ਸਬਜ਼ੀ ਦੇ ਵਿੱਚ ਵੀ ਥੋੜ੍ਹੀ ਜਿਹੀ ਪਾਈ ਹੋਈ ਸੀ, ਥੋੜ੍ਹੀ ਜਿਹੀ ਆਟਾ ਗੁੰਨਣ ਵੇਲੇ ਪਾ ਲਈ ਸੀ। ਹਾਂਜੀ, ਇੱਧਰ ਨਾਲ ਦੀ ਨਾਲ ਜੀ ਆਪਣੀ ਪਲੇਟਿੰਗ ਵੀ ਹੋ ਚੁੱਕੀ ਹੈ। ਆਪਾਂ ਨੇ ਰੋਟੀ ਨੂੰ ਸਰਵ ਕੀਤਾ ਜੀ ਦਹੀਂ ਦੇ ਨਾਲ। ਆਪਾਂ ਨੇ ਦਹੀਂ ਲਿਆ ਜੀ, ਨਾਲ ਆਪਾਂ ਨੇ ਲਈ ਆ ਮਿੱਸੀ ਰੋਟੀ, ਅਤੇ ਨਾਲ ਆਪਾਂ ਲੈ ਲਓ ਜੀ ਮੱਖਣ ਲੈ ਲਓ, ਅਚਾਰ ਲੈ ਲਓ, ਕੋਈ ਕਿਸੇ ਵੀ ਤਰ੍ਹਾਂ ਦਾ ਆਪਾਂ ਨਾਲ ਸਲਾਦ ਲੈ ਸਕਦੇ ਹਾਂ ਜੀ। ਇਸ ਤਰ੍ਹਾਂ ਆਪਾਂ ਮਿੱਸੀ ਰੋਟੀ ਬਣਾ ਕੇ ਖਾ ਸਕਦੇ ਹਾਂ ਅਤੇ ਆਪਾਂ ਨੂੰ ਬੇਸਣ ਦੀ ਵੀ ਲੋੜ ਨਹੀਂ ਅਤੇ ਮੱਕੀ ਦੇ ਆਟੇ ਦੀ ਵੀ ਲੋੜ ਨਹੀਂ। ਗਰਮੀਆਂ ਦੇ ਵਿੱਚ ਜੇ ਮੱਕੀ ਦਾ ਆਟਾ ਲਿਆਉਂਦੇ ਹਾਂ ਤਾਂ ਫਿਰ ਉਹ ਜਲਦੀ ਖਰਾਬ ਹੋ ਜਾਂਦਾ, ਜਾਂ ਫਿਰ ਆਪਾਂ ਨੂੰ ਉਹਨੂੰ ਫਰਿੱਜ ਦੇ ਵਿੱਚ ਰੱਖਣਾ ਪੈਂਦਾ। ਹਾਂਜੀ, ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।